ਆਓ ਜੀ, ਅੱਜ ਆਪਾਂ ਮਿਲ ਕੇ ਬਣਾਉਂਦੇ ਹਾਂ ਵਧੀਆ ਜਿਹਾ saron da saag ਤੇ ਮੱਕੀ ਦੀਆਂ ਰੋਟੀਆਂ। ਤੇ ਸਾਗ ਬਣਾਉਣ ਵਾਸਤੇ ਨਾ ਮੈਂ ਇੱਥੇ ਦੋ ਗੁੱਛੀਆਂ ਗੰਦਲਾਂ ਵਾਲੀਆਂ ਸਰੋਂ ਦੀਆਂ ਲਈਆਂ ਨੇ, ਜੋ ਕਿ ਵਜ਼ਨ ਵਿੱਚ ਇੱਕ ਕਿਲੋ ਨੇ। ਤੇ ਸਰੋਂ ਦੀਆਂ ਗੁੱਛੀਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਸਾਫ਼ ਯਾਨੀ ਕਿ ਖਰਾਬ ਪੱਤੇ ਕੱਢ ਕੇ ਤੇ ਫਿਰ ਧੋ ਕੇ ਛਾਨਣੀ 'ਚ ਰੱਖ ਕੇ, ਤੇ ਜਦੋਂ ਇਹਨਾਂ ਦਾ ਪਾਣੀ ਨੁੱਚੜ ਗਿਆ ਤੇ ਇਹ ਗੰਦਲਾਂ ਨੂੰ ਮੈਂ ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਛਿੱਲ ਲਿਆ ਤੇ ਸਾਰੀ ਸਰੋਂ ਮੈਂ ਛਿੱਲ ਕੇ ਰੱਖ ਲਈ ਹੈ। ਤੇ ਦੇਖੋ, ਇੱਕ ਗੰਦਲ ਹੈ ਨਾ ਜਿਹੜੀ ਮੈਂ ਰੱਖ ਲਈ ਸੀ, ਇਹ ਬਿਨਾਂ ਛਿੱਲੀ ਹੋਈ ਹੈ ਤੇ ਇਹਨੂੰ ਹੁਣ ਮੈਂ ਤੁਹਾਨੂੰ ਛਿੱਲ ਕੇ ਦਿਖਾਵਾਂਗੀ ਕਿ ਇਹਨੂੰ ਛਿੱਲਣਾ ਕਿਉਂ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਕਾਫੀ ਸਾਰੇ ਰੇਸ਼ੇ ਹੁੰਦੇ ਨੇ। ਇਹ ਦੇਖੋ, ਬਸ ਇਸ ਤਰ੍ਹਾਂ ਛਿੱਲ ਲੈਣਾ ਤੇ ਜਿਹੜੀ ਪੱਕੀ ਹੋਈ ਹੁੰਦੀ ਹੈ ਨਾ, ਉਹ ਕੱਢ ਦੇਣੀਆਂ ਨੇ ਤੇ ਕੱਚੀਆਂ ਵਾਲੀਆਂ ਨੂੰ ਇਸ ਤਰ੍ਹਾਂ ਛਿੱਲ ਲੈਣਾ। ਤੇ ਜਿਹੜਾ ਵੱਖਰਾ ਪੱਤਾ ਹੁੰਦਾ ਹੈ ਨਾ, ਉਹ ਅਲੱਗ ਹੀ ਦਿਖ ਜਾਂਦਾ ਹੈ, ਯਾਨੀ ਕਿ ਜਿਹੜਾ ਖਰਾਬ ਪੱਤਾ ਹੁੰਦਾ ਉਹ ਵੀ ਇਸ ਤਰ੍ਹਾਂ ਗੰਦਲ ਦੇ ਨਾਲ ਛਿੱਲਦੇ ਛਿੱਲਦੇ ਹੀ ਲੱਥ ਵੀ ਜਾਂਦਾ ਹੈ। ਤੇ ਅੱਛੇ ਅੱਛੇ ਪੱਤਿਆਂ ਦਾ ਤੇ ਵਧੀਆ ਜਿਹਾ ਛਿੱਲੀਆਂ ਹੋਈਆਂ ਗੰਦਲਾਂ ਦਾ ਆਪਾਂ ਸਾਗ ਬਣਾਵਾਂਗੇ, ਬਹੁਤ ਹੀ ਵਧੀਆ ਬਣਦਾ ਹੈ। ਤੇ ਦੇਖੋ, ਜਿਹੜੇ ਰੇਸ਼ੇ ਨੇ ਨਾ, ਜੇ ਨਹੀਂ ਛਿੱਲਾਂਗੇ ਤੇ ਖਾਣ ਲੱਗਿਆਂ ਮੂੰਹ ਵਿੱਚ ਆਣਗੇ, ਜੋ ਕਿ ਸਾਗ ਦਾ ਸਵਾਦ ਵਿਗਾੜ ਦੇਣਗੇ। ਤੇ ਹੁਣ ਸਵਾਰੀ ਹੋਈ ਜਿਹੜੀ ਸਰੋਂ ਹੈ ਨਾ, ਉਹਨੂੰ ਆਪਾਂ ਕੱਟਣਾ ਸ਼ੁਰੂ ਕਰ ਦਵਾਂਗੇ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟਣਾ ਹੈ, ਭਾਵੇਂ ਚਾਕੂ ਨਾਲ ਕੱਟ ਲਵੋ, ਭਾਵੇਂ ਚੌਪਿੰਗ ਬੋਰਡ ਤੇ ਕੱਟ ਲਵੋ, ਤੇ ਜੇਕਰ ਦਾਤੀ ਚਲਾਣੀ ਆਂਦੀ ਹੈ ਨਾ, ਤੇ ਦਾਤੀ ਨਾਲ ਵੀ ਕੱਟ ਸਕਦੇ ਹੋ। ਤੇ ਇੱਕ ਸਾਗ ਕੱਟਣ ਵਾਲੀ ਮਸ਼ੀਨ ਹੁੰਦੀ ਹੈ ਜਿਹਨੂੰ ਟੋਕਾ ਕਹੀਦਾ ਹੈ, ਤੇ ਜੇ ਉਹ ਹੋਵੇ ਘਰ 'ਚ ਉਹਦੇ ਨਾਲ ਵੀ ਕਰ ਸਕਦੇ ਹੋ, ਪਰ ਉਹਦੇ ਨਾਲ ਕੱਟਣ ਦਾ ਤਾਂ ਫਾਇਦਾ ਹੈ ਜੇ ਬਹੁਤ ਸਾਰਾ ਕੁਆਂਟੀਟੀ ਵਿੱਚ ਸਾਗ ਹੋਵੇ। ਇੰਨਾ ਕੁ ਸਾਗ ਤੇ ਵੈਸੇ ਹੀ ਕੱਟਿਆ ਜਾਂਦਾ ਹੈ ਹੱਥ ਨਾਲ। ਤੇ ਬਸ ਆਪਾਂ ਸਾਗ ਨੂੰ, ਯਾਨੀ ਕਿ ਸਰੋਂ ਨੂੰ ਤੇ ਪੱਤਿਆਂ ਨੂੰ ਤੇ ਗੰਦਲਾਂ ਨੂੰ ਬਰੀਕ ਬਰੀਕ ਕੱਟ ਲੈਣਾ ਹੈ। ਤੇ ਲਓ ਜੀ, ਸਾਰੀ ਸਰੋਂ ਤੇ ਮੈਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਈ ਹੈ। ਤੇ ਦੋ ਗੁੱਛੀਆਂ ਸਰੋਂ ਦੇ ਵਿੱਚ ਆਪਾਂ ਪਾਵਾਂਗੇ ਇੱਕ ਗੁੱਛੀ ਪਾਲਕ ਦੀ, ਜੋ ਕਿ ਵਜ਼ਨ ਵਿੱਚ ਪੰਜ ਸੌ ਗ੍ਰਾਮ ਹੈ। ਤੇ ਪਾਲਕ ਦੀਆਂ ਵੀ ਜਿਹੜੀਆਂ ਉਹ ਡੰਡੀਆਂ ਹੁੰਦੀਆਂ ਨਾ ਸਖਤ ਵਾਲੀਆਂ, ਹਾਰਡ ਜੀਆਂ ਪੱਕੀਆਂ ਹੋਈਆਂ, ਉਹਨਾਂ ਨੂੰ ਤੋੜ ਕੇ ਤੇ ਸਵਾਰ ਕੇ ਤੇ ਪਾਲਕ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਤੇ ਇਸ ਤਰ੍ਹਾਂ ਛਾਨਣੀ ਵਿੱਚ ਰੱਖ ਲਿਆ। ਤੇ ਹੁਣ ਇਹ ਪਾਲਕ ਨੂੰ ਵੀ ਆਪਾਂ ਸਾਗ ਵਾਂਗਣ ਹੀ ਬਰੀਕ ਬਰੀਕ ਕੱਟ ਲਵਾਂਗੇ। ਸਰੋਂ ਔਰ ਪਾਲਕ ਦੇ ਇਲਾਵਾ ਨਾ ਆਪਾਂ ਸਾਗ ਦੇ ਵਿੱਚ ਇੱਕ ਗੁੱਛੀ ਬਾਥੂ ਦੀ ਵੀ ਪਾਵਾਂਗੇ, ਜੋ ਕਿ ਵਜ਼ਨ ਵਿੱਚ ਤਿੰਨ ਸੌ ਗ੍ਰਾਮ ਹੈ। ਠੀਕ ਹੈ। ਤੇ ਬਾਥੂ ਨੂੰ ਵੀ ਮੈਂ ਇਹਦੀਆਂ ਮਤਲਬ ਕਿ ਹਾਰਡ ਵਾਲੀਆਂ ਡੰਡੀਆਂ ਤੋੜ ਕੇ ਤੇ ਇਸ ਤਰ੍ਹਾਂ ਪੱਤੇ ਪੱਤੇ ਲਏ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋਇਆ। ਤੇ ਜਿਹੜਾ ਬਾਥੂ ਹੈ ਨਾ, ਇਹਨੂੰ ਬਹੁਤ ਚੰਗੀ ਤਰ੍ਹਾਂ ਧੋਣਾ ਹੁੰਦਾ, ਕਿਉਂਕਿ ਇਹਨਾਂ ਦੇ ਪੱਤਿਆਂ ਉੱਤੇ ਕਾਫੀ ਸਾਰਾ ਰੇਤਾ ਲੱਗਿਆ ਹੁੰਦਾ ਹੈ। ਅੱਛੀ ਤਰ੍ਹਾਂ ਪਾਣੀ ਦੇ ਵਿੱਚ ਡਿਪ ਕਰਕੇ ਤੇ ਇਹਨੂੰ ਥੋੜੀ ਦੇਰ ਰੱਖ ਕੇ ਦੋ ਤਿੰਨ ਵਾਰੀ ਪਾਣੀ ਬਦਲ ਬਦਲ ਕੇ ਧੋਵੋ ਤਾਂ ਬਥੂਆ ਸਾਫ਼ ਹੁੰਦਾ ਹੈ। ਠੀਕ ਹੈ ਜੀ। ਇਹ ਧੋ ਕੇ ਸੁਕਾ ਕੇ ਮੈਂ ਇਹਨੂੰ ਰੱਖ ਲਿਆ ਤੇ ਇਹਨੂੰ ਵੀ ਹੁਣ ਪਾਲਕ ਔਰ ਸਾਗ ਵਾਂਗੂ ਬਰੀਕ ਬਰੀਕ ਕੱਟ ਲਵਾਂਗੇ। ਤੇ ਸਾਗ ਦੇ ਵਿੱਚ ਪਾਉਣ ਵਾਸਤੇ ਨਾਲ ਹੀ ਆਪਾਂ ਇੱਥੇ ਲਵਾਂਗੇ ਦੋ ਛਿੱਲੇ ਹੋਏ ਪਿਆਜ਼ ਤੇ ਅਠਾਰਾਂ ਤੋਂ ਵੀਹ ਤੁਰੀਆਂ ਛਿੱਲੀਆਂ ਹੋਈਆਂ ਲਸਣ ਦੀਆਂ, ਛੇ ਤੋਂ ਸੱਤ ਹਰੀਆਂ ਮਿਰਚਾਂ ਤੇ ਦੋ ਢਾਈ ਇੰਚ ਇਸ ਤਰ੍ਹਾਂ ਛਿੱਲਿਆ ਹੋਇਆ ਅਦਰਕ। ਤੇ ਇਹ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਗ੍ਰਾਈਂਡ ਕਰ ਲੈਣਾ, ਦਰਦਰਾ ਜਿਹਾ ਗ੍ਰਾਈਂਡ ਕਰਨਾ, ਪੇਸਟ ਨਹੀਂ ਬਣਾਉਣਾ। ਭਾਵੇਂ ਇਹਨੂੰ ਕੱਦੂਕਸ ਕਰ ਲਓ ਇਹ ਚੀਜ਼ਾਂ ਨੂੰ, ਭਾਵੇਂ ਚੌਪਰ 'ਚ ਕਰ ਲਵੋ ਤੇ ਭਾਵੇਂ ਕੁੱਟ ਲਵੋ ਤੇ ਭਾਵੇਂ ਦਰਦਰਾ ਗ੍ਰਾਈਂਡ ਕਰ ਲਵੋ। ਸਰੋਂ, ਪਾਲਕ, ਬਾਥੂ ਤੇ ਮੇਥੀ ਨੂੰ ਕੱਟਣ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ। ਤੇ ਪਕਾਉਣ ਵਾਸਤੇ ਕੁੱਕਰ ਦੇ ਵਿੱਚ ਆਪਾਂ ਇੱਥੇ ਡੇਢ ਗਲਾਸ ਪਾਣੀ ਗਰਮ ਹੋਣ ਵਾਸਤੇ ਰੱਖਾਂਗੇ। ਠੀਕ ਹੈ। ਤੇ ਤੁਸੀਂ ਵੇਖ ਸਕਦੇ ਹੋ ਪਾਣੀ ਗਰਮ ਹੋ ਚੁੱਕਿਆ ਹੈ। ਤੇ ਗਰਮ ਪਾਣੀ ਦੇ ਵਿੱਚ ਹੁਣ ਆਪਾਂ ਪਾਵਾਂਗੇ ਇਹ ਕੱਟੀ ਹੋਈ ਸਰੋਂ।
ਇਹ ਜ਼ਰੂਰੀ ਨਹੀਂ ਹੈ ਕਿ ਪਹਿਲਾਂ ਸਰੋਂ ਹੀ ਪਾਣੀ ਹੈ, ਸਾਰੇ ਪਾਲਕ, ਸਰੋਂ ਨੂੰ ਹੋਰ ਬਾਥੂ ਨੂੰ ਸਭ ਨੂੰ ਮਿਕਸ ਵੀ ਕਰ ਸਕਦੇ ਹੋ, ਪਰ ਮੈਂ ਪਹਿਲਾਂ ਇੱਥੇ ਸਰੋਂ ਹੀ ਪਾ ਰਹੀ ਹਾਂ। ਤੇ ਅੱਜ ਮੈਂ ਇਹਨੂੰ ਕੁੱਕਰ 'ਚ ਬਣਾ ਰਹੀ ਹਾਂ ਸਾਗ ਨੂੰ, ਇਸ ਕਰਕੇ ਕੁੱਕਰ ਦੀ ਵਰਤੋਂ ਕਰ ਰਹੀ ਹਾਂ। ਪਹਿਲੇ ਟਾਈਮ ਤੇ ਕੀ ਹੁੰਦਾ ਸੀ, ਖੁੱਲਾ ਸਾਗ ਬਣਾਉਂਦੇ ਸੀ ਸਾਰੇ ਬਿਨਾਂ ਪ੍ਰੈਸ਼ਰ ਕੁੱਕਰ ਤੋਂ, ਤੌੜੀਆਂ ਦੇ ਵਿੱਚ ਖੁੱਲਾ ਰਿਝਾ ਕੇ ਕਾਫੀ ਕਾਫੀ ਦੇਰ ਤੱਕ ਸਾਗ ਰਿੱਝਦਾ ਰਹਿੰਦਾ ਸੀ ਔਰ ਬਹੁਤ ਹੀ ਸਵਾਦ ਬਣਦਾ ਸੀ। ਪਰ ਅੱਜ ਕੱਲ੍ਹ ਕੁੱਕਰ ਦੀ ਵਰਤੋਂ ਜ਼ਿਆਦਾ ਹੁੰਦੀ ਹੈ ਕਿਉਂਕਿ ਸਾਰਿਆਂ ਕੋਲ ਟਾਈਮ ਨਹੀਂ ਹੈਗਾ, ਫਟਾਫਟ ਕੁਕਿੰਗ ਕਰੋ ਔਰ ਫਟਾਫਟ ਬਣਾਓ, ਹੈ ਨਾ। ਤੇ ਜੇਕਰ ਤੁਹਾਡੇ ਕੋਲ ਟਾਈਮ ਹੈਗਾ ਤੇ ਤੁਸੀਂ ਖੁੱਲਾ ਵੀ ਰਿਝਾ ਸਕਦੇ ਹੋ, ਖੁੱਲਾ ਯਾਨੀ ਕਿ ਬਿਨਾਂ ਪ੍ਰੈਸ਼ਰ ਤੋਂ, ਬਿਨਾਂ ਪ੍ਰੈਸ਼ਰ ਕੁੱਕਰ ਤੋਂ। ਤੇ ਬਸ ਇਹ ਹੁਣ ਸਾਗ ਹੈ ਨਾ ਜਿਹੜਾ, ਇਹ ਜਿਹੜੀ ਵਿੱਚ ਮੈਂ ਸਰੋਂ ਪਾਈ ਹੈ, ਇਹ ਹੁਣ ਹੌਲੀ ਹੌਲੀ ਉੱਪਰ ਤੱਕ, ਜਿਵੇਂ ਤੁਹਾਨੂੰ ਲੱਗ ਰਿਹਾ ਨਾ ਕੁੱਕਰ ਭਰ ਗਿਆ, ਹੁਣ ਇਹ ਹੌਲੀ ਹੌਲੀ ਜਿਵੇਂ ਜਿਵੇਂ ਇਹਨੂੰ ਸੇਕ ਲੱਗੇਗਾ ਥੱਲੇ ਬੈਠਦੀ ਜਾਏਗੀ। ਤੇ ਬਸ ਹੁਣ ਆਪਾਂ ਇਹਨੂੰ ਕੁੱਕਰ ਨੂੰ ਥੋੜਾ ਜਿਹਾ ਢੱਕ ਦੇਵਾਂਗੇ, ਇੱਕ ਸਾਈਡ ਤੋਂ ਥੋੜਾ ਜਿਹਾ ਖੁੱਲਾ ਰੱਖ ਕੇ। ਤੇ ਇੱਥੇ ਵੇਖੋ ਜੀ, ਫੁੱਲ ਫਲੇਮ ਤੇ ਨਾ ਇਹ ਸਰੋਂ ਨੂੰ ਰਿੱਝਦੇ ਹੋਏ ਜੇ ਦੋ ਤਿੰਨ ਮਿੰਟ ਹੀ ਹੋਏ ਨੇ ਬਸ। ਤੇ ਤੁਸੀਂ ਵੇਖ ਸਕਦੇ ਹੋ ਕਿ ਪਹਿਲੇ ਨਾਲੋਂ ਕਾਫੀ ਥੱਲੇ ਹੋ ਗਈ ਹੈ, ਹਨਾ, ਸੇਕ ਲੱਗਣ ਨਾਲ। ਤੇ ਥੋੜੀ ਜਿਹੀ ਕੁੱਕਰ 'ਚ ਜਦੋਂ ਜਗ੍ਹਾ ਹੋ ਜਾਵੇ ਨਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਬਾਥੂ, ਇਹ ਕੱਟਿਆ ਹੋਇਆ ਬਾਥੂ ਜਾਂ ਪਾਲਕ ਜੋ ਵੀ, ਜਾਂ ਫਿਰ ਮਿਕਸ ਕਰ ਲਓ, ਸਾਰੀਆਂ ਚੀਜ਼ਾਂ ਇਕੱਠੀਆਂ ਵੀ ਪਾ ਸਕਦੇ ਹੋ। ਹਰੀਆਂ ਸਬਜ਼ੀਆਂ ਦੇ ਵਿੱਚ ਆਪਣਾ ਕੁਦਰਤੀ ਪਾਣੀ ਕਾਫੀ ਹੁੰਦਾ ਹੈ, ਇਸ ਕਰਕੇ ਇਹ ਜਿਹੜੇ ਵੀ ਇਹ 'ਚ ਸਰੋਂ, ਪਾਲਕ ਵਗੈਰਾ ਪਾਵਾਂਗੇ ਨਾ, ਉਹਦਾ ਵੀ ਪਾਣੀ ਰਿਲੀਜ਼ ਹੋਏਗਾ ਸੇਕ ਲੱਗਣ ਤੋਂ ਬਾਅਦ, ਹੈ ਨਾ। ਤੇ ਡੇਢ ਗਲਾਸ ਪਾਣੀ ਆਪਾਂ ਇਹਦੇ ਵਿੱਚ ਪਾਇਆ ਹੀ ਹੈ, ਤੇ ਥੋੜਾ ਜਿਹਾ ਇਹਦੇ ਵਿੱਚੋਂ ਵੀ ਰਿਲੀਜ਼ ਹੋਏਗਾ। ਤੇ ਸਾਗ ਜਿਹੜਾ ਉਹ ਕਾਫੀ ਰਿੱਝਣਾ ਹੈ, ਤੇ ਇਸ ਕਰਕੇ ਪਾਣੀ ਦੀ ਪੂਰਤੀ ਆਪੇ ਹੋ ਜਾਏਗੀ। ਤੇ ਹੁਣ ਨਾਲ ਹੀ ਪਾ ਦੇਵਾਂਗੇ ਕੱਟੀ ਹੋਈ ਪਾਲਕ। ਮਤਲਬ ਕੁੱਕਰ ਦੇ ਵਿੱਚ ਜਿੰਨੀ ਕੋਈ ਜਗ੍ਹਾ ਹੋਵੇ, ਜਿੰਨਾ ਕੁ ਸਮਾਨ ਪੈ ਜਾਵੇ ਓਨਾ ਪਾ ਸਕਦੇ ਹੋ। ਤੇ ਪਾਲਕ ਜਿਹੜੀ ਹੈ, ਇਹ ਮੈਂ ਮਤਲਬ ਕਿ ਧੋਂਦੇ ਸਾਰ ਹੀ ਕੱਟ ਦਿੱਤੀ ਸੀ, ਇਸ ਕਰਕੇ ਥੋੜੀ ਗਿੱਲੀ ਹੈ। ਤੇ ਬਾਥੂ ਨੂੰ, ਸਾਗ ਨੂੰ ਤੇ ਮੈਂ ਧੋ ਕੇ ਥੋੜਾ ਥੋੜਾ ਸੁਕਾ ਲਿਆ ਸੀ, ਯਾਨੀ ਕਿ ਟੋਕਰੀ ਵਿੱਚ ਰੱਖਤਾ ਸੀ ਨੁਚੜਨ ਵਾਸਤੇ। ਤੇ ਪਾਲਕ ਜਿਹੜੀ ਹੈ ਮੈਂ ਧੋਂਦੇ ਸਾਰ ਹੀ ਕੱਟ ਲਈ ਹੈ, ਇਸ ਕਰਕੇ ਥੋੜੀ ਜਿਹੀ ਗਿੱਲੀ ਹੈ। ਪਾਲਕ ਔਰ ਬਾਥੂ ਪਾਉਣ ਨਾਲ ਨਾ ਸਾਗ ਦਾ ਇੱਕਦਮ ਮਲਾਈ ਦਾ ਟੈਕਸਚਰ ਬਣਦਾ ਔਰ ਸਵਾਦ ਵੀ ਬਹੁਤ ਵਧੀਆ ਆਉਂਦਾ, ਇੱਕਦਮ ਮੁਲਾਇਮ ਸਾਗ ਬਣਦਾ ਹੈ, ਬਹੁਤ ਹੀ ਵਧੀਆ। ਤੇ ਬਸ ਇਸ ਤਰ੍ਹਾਂ ਹੀ ਕੜਛੀ ਨਾਲ ਜਾਂ ਮਧਾਣੀ ਨਾਲ ਜਾਂ ਘੋਟਣੇ ਨਾਲ ਇਹਨੂੰ ਥੱਲੇ ਨੂੰ ਕਰਦੇ ਜਾਵਾਂਗੇ, ਤੇ ਜਿਵੇਂ ਜਿਵੇਂ ਕੁੱਕਰ 'ਚ ਜਗ੍ਹਾ ਬਣਦੀ ਜਾਏਗੀ ਉਵੇਂ ਉਵੇਂ ਹੋਰ ਨਾਲ ਚੀਜ਼ਾਂ ਆਪਾਂ ਪਾਉਂਦੇ ਜਾਵਾਂਗੇ। ਤੇ ਹੁਣ ਫਿਰ ਤੋਂ ਢੱਕ ਦੇਵਾਂਗੇ ਥੋੜੀ ਜਿਹੀ ਦੇਰ ਵਾਸਤੇ। ਤੇ ਹੁਣ ਇਹਦੇ ਵਿੱਚ ਰਹਿ ਗਈ ਹੈ ਮੇਥੀ ਪਾਉਣ ਵਾਲੀ, ਹੈ ਨਾ। ਤੇ ਹੁਣ ਆਪਾਂ ਉਹ ਵੀ ਪਾ ਦਿੰਦੇ ਹਾਂ। ਦੇਖੋ ਤੁਸੀਂ ਪਹਿਲੇ ਨਾਲੋਂ ਹੋਰ ਥੱਲੇ ਹੋ ਗਿਆ ਹੈ ਨਾ ਜਿਹੜਾ ਆਪਾਂ ਇਹਦੇ 'ਚ ਸਰੋਂ, ਪਾਲਕ ਤੇ ਬਾਥੂ ਪਾਇਆ ਹੈ। ਤੇ ਹੁਣ ਪਾ ਦੇਵਾਂਗੇ ਕੱਟੀ ਹੋਈ ਮੇਥੀ। ਮੇਥੀ ਨਾਲ ਨਾ ਜਿਹੜਾ ਸਾਗ ਦਾ ਸਵਾਦ ਹੈ ਨਾ, ਉਹ ਵਧੀਆ ਕਰਾਰਾ ਜਿਹਾ ਹੋ ਜਾਂਦਾ ਹੈ। ਤੇ ਬਸ ਥੋੜੀ ਜਿਹੀ ਪਾਣੀ ਹੈ, ਬਹੁਤ ਜ਼ਿਆਦਾ ਨਹੀਂ ਪਾਣੀ, ਬਹੁਤ ਜ਼ਿਆਦਾ ਪਾਣ ਨਾਲ ਸਾਗ ਦਾ ਸਵਾਦ ਕੌੜਾ ਹੋ ਜਾਏਗਾ। ਬਸ ਥੋੜਾ ਜਿਹਾ ਕਰਾਰਾ ਜਿਹਾ ਫਲੇਵਰ ਆਵੇ ਵਧੀਆ ਜਿਹਾ, ਉਨੀ ਕੀ ਪਾਣੀ ਹੈ। ਤੇ ਨਾਲ ਹੀ ਪਾ ਦੇਵਾਂਗੇ ਥੋੜਾ ਜਿਹਾ ਕੱਟਿਆ ਹੋਇਆ ਹਰਾ ਧਨੀਆ। ਇਹ ਆਪਸ਼ਨਲ ਹੈ, ਤੁਸੀਂ ਪਾਣਾ ਚਾਹੁੰਦੇ ਹੋ ਤੇ ਪਾਓ, ਨਹੀਂ ਤੇ ਨਹੀਂ, ਪਰ ਸਵਾਦ ਵਧੀਆ ਆਉਂਦਾ ਇਹਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਲਸਣ, ਅਦਰਕ ਤੇ ਹਰੀਆਂ ਮਿਰਚਾਂ ਇਸ ਤਰ੍ਹਾਂ ਦਰਦਰੀਆਂ ਗ੍ਰਾਈਂਡ ਕੀਤੀਆਂ ਹੋਈਆਂ। ਤੇ ਇਹ ਸਾਗ ਦੇ ਨਾਲ ਹੀ ਇਹਦੇ ਵਿੱਚ ਪਾਣੀ ਹੈ ਰਿੱਝਣ ਲੱਗਿਆ, ਜਦੋਂ ਸਾਗ ਨੂੰ ਰਿੰਨੀਦਾ ਹੈ ਤੇ ਇਹਨਾਂ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ ਸਾਗ ਦੇ ਵਿੱਚ ਹੀ ਜਦੋਂ ਨਾਲ ਪਾਓ। ਤੇ ਸਾਗ ਤਾਂ ਸਾਰੇ ਹੀ ਬਣਾ ਲੈਂਦੇ ਨੇ, ਸਭ ਦਾ ਆਪਣਾ ਆਪਣਾ ਤਰੀਕਾ ਹੈ ਸਾਗ ਬਣਾਉਣ ਦਾ। ਤੇ ਮੈਂ ਇਸ ਤਰੀਕੇ ਨਾਲ ਬਣਾਉਂਦੀ ਹਾਂ, ਤੇ ਤੁਸੀਂ ਜ਼ਰੂਰ ਇਸ ਤਰੀਕੇ ਨਾਲ ਸਾਗ ਬਣਾਇਓ, ਤੁਹਾਨੂੰ ਬਹੁਤ ਸਵਾਦ ਲੱਗੇਗਾ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਡੇਢ ਚਮਚ ਛੋਟਾ ਵਾਲਾ ਲੂਣ ਦਾ। ਤੇ ਜੇ ਲੂਣ ਦੀ ਲੋੜ ਪਏਗੀ ਨਾ ਹੋਰ, ਤੇ ਬਾਅਦ ਵਿੱਚ ਟੇਸਟ ਕਰਕੇ, ਯਾਨੀ ਕਿ ਚੈੱਕ ਕਰਕੇ ਜਿੰਨੀ ਕੁ ਜ਼ਰੂਰਤ ਹੈ ਓਨਾ ਕੁ ਆਪਾਂ ਹੋਰ ਪਾ ਲਵਾਂਗੇ। ਤੇ ਬਸ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਮੈਂ ਪਾਣੀ ਪਾਇਆ ਸੀ ਇਹਦੇ ਵਿੱਚ, ਤੇ ਉਸ ਤੋਂ ਵੀ ਜ਼ਿਆਦਾ ਪਾਣੀ ਇਹਦੇ ਵਿੱਚ ਆ ਗਿਆ, ਕਿਉਂਕਿ ਇਹ ਹਰੀ ਪੱਤੇਦਾਰ ਸਬਜ਼ੀਆਂ ਨੇ, ਇਹਨਾਂ ਨੇ ਵੀ ਪਾਣੀ ਛੱਡਿਆ ਹੈ, ਹਨਾ। ਤੇ ਜਿਵੇਂ ਕਿ ਮੈਂ ਇਹਦੇ ਵਿੱਚ ਡੇਢ ਗਲਾਸ ਪਾਣੀ ਪਾਇਆ ਹੈ ਨਾ, ਤੇ ਤੁਸੀਂ ਇੱਕ ਗਲਾਸ ਵੀ ਪਾ ਸਕਦੇ ਹੋ। ਪਾਣੀ ਅੱਛਾ ਹੋਣਾ ਚਾਹੀਦਾ ਇਹਦੇ ਵਿੱਚ, ਕਿਉਂਕਿ ਸਾਗ ਨੇ ਕਾਫੀ ਰਿੱਝਣਾ ਹੈ। ਤੇ ਮੈਂ ਡੇਢ ਗਲਾਸ ਤਾਂ ਪਾਇਆ ਕਿਉਂਕਿ ਮੈਂ ਸਰੋਂ ਤੇ ਬਾਥੂ ਵਗੈਰਾ ਨੂੰ ਨਾ ਧੋ ਕੇ ਸੁਕਾ ਲਿਆ ਸੀ, ਤੇ ਜੇ ਉਸੇ ਵੇਲੇ ਧੋ ਕੇ ਉਸੇ ਵੇਲੇ ਕੱਟੋ ਨਾ, ਤੇ ਇੱਕ ਗਲਾਸ ਪਾਣੀ ਵੀ ਕਾਫੀ ਹੁੰਦਾ ਹੈ। ਠੀਕ ਹੈ ਜੀ, ਇਹ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਤੇ ਹੁਣ ਲਾਵਾਂਗੇ ਕੁੱਕਰ ਦਾ ਢੱਕਣ। ਤੇ ਕੁੱਕਰ ਦਾ ਢੱਕਣ ਲਗਾ ਕੇ ਨਾ ਗੈਸ ਦੀ ਫੁੱਲ ਫਲੇਮ ਤੇ ਇੱਕ ਸੀਟੀ ਆਉਣ ਤੱਕ ਪਹਿਲਾਂ ਇਹਨੂੰ ਪਕਾਵਾਂਗੇ ਆਪਾਂ, ਤੇ ਫਿਰ ਮੈਂ ਅੱਗੋਂ ਤੁਹਾਨੂੰ ਦੱਸਦੀ ਹਾਂ। ਤੇ ਇੱਥੇ ਵੇਖੋ ਜੀ, ਫੁੱਲ ਫਲੇਮ ਤੇ ਕੁੱਕਰ 'ਚ ਇੱਕ ਸੀਟੀ ਆ ਚੁੱਕੀ ਹੈ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਮੀਡੀਅਮ ਟੂ ਲੋ, ਤੇ ਮੀਡੀਅਮ ਟੂ ਲੋ ਫਲੇਮ ਤੇ ਆਪਾਂ ਇਹਨੂੰ ਅੱਧਾ ਘੰਟਾ ਪਕਾਵਾਂਗੇ। ਵੈਸੇ ਸਾਗ ਤੇ ਦੋ ਤੋਂ ਤਿੰਨ ਸੀਟੀਆਂ 'ਚ ਵੀ ਤਿਆਰ ਹੋ ਜਾਂਦਾ ਹੈ, ਪਰ ਇਹ ਜਿੰਨਾ ਰਿੱਝੇਗਾ ਨਾ, ਜਿੰਨਾ ਪੱਕੇਗਾ, ਓਨਾ ਸਵਾਦ ਬਣੇਗਾ ਤੇ ਕੌੜਾ ਵੀ ਨਹੀਂ ਬਣੇਗਾ। ਜੇ ਆਪਾਂ ਇਹਨੂੰ ਘੱਟ ਪਕਾਵਾਂਗੇ ਨਾ, ਤੇ ਥੋੜਾ ਜਿਹਾ ਸਵਾਦ ਇਹਦਾ ਕੜੱਤਣ ਤੇ ਆ ਜਾਂਦਾ ਹੈ। ਜਿਸ ਤਰ੍ਹਾਂ ਆਪਾਂ ਕੜ੍ਹੀ ਨੂੰ ਪਕਾਉਂਦੇ ਹਾਂ, ਉਸੇ ਤਰ੍ਹਾਂ ਹੀ ਸਾਗ ਨੂੰ ਵੀ ਪਕਾਵਾਂਗੇ। ਤੇ ਇਹਨੂੰ ਹੁਣ ਆਪਾਂ ਮੀਡੀਅਮ ਟੂ ਲੋ ਫਲੇਮ ਤੇ ਅੱਧਾ ਘੰਟਾ ਪੱਕਣ ਦਿੰਨੇ ਆ। ਤੇ ਜਦੋਂ ਇੱਥੇ ਸਾਗ ਨੂੰ ਪੱਕਦੇ ਅੱਧਾ ਘੰਟਾ ਹੋ ਜਾਵੇ ਨਾ, ਉਦੋਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ, ਤੇ ਕੁੱਕਰ ਨੂੰ ਉਦੋਂ ਖੋਲਾਂਗੇ ਜਦੋਂ ਇਹਦੀ ਸਟੀਮ ਖਤਮ ਹੋ ਜਾਏਗੀ। ਸਟੀਮ ਖਤਮ ਹੋਣ ਤੋਂ ਬਾਅਦ ਹੁਣ ਆਪਾਂ ਕੁੱਕਰ ਦਾ ਢੱਕਣ ਖੋਲ ਲਵਾਂਗੇ। ਸਾਗ ਤੇ ਆਪਣਾ ਪੱਕਿਆ ਹੀ ਹੋਇਆ ਹੈ ਬਹੁਤ ਵਧੀਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਮੱਕੀ ਦਾ ਆਟਾ, ਜਿਹਨੂੰ ਆਲਨ ਕਹਿੰਦੇ ਆ। ਅਸੀਂ ਤਾਂ ਇਹਨੂੰ ਆਲਨ ਕਹਿੰਦੇ ਆ, ਤੁਸੀਂ ਕੀ ਕਹਿੰਦੇ ਹੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੱਕੀ ਦਾ ਆਟਾ ਜਿਹੜਾ ਪਾਣਾ ਹੈ ਨਾ, ਇਹ ਛਾਣ ਕੇ ਪਾਣਾ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਸਾਗ ਨੂੰ ਘੋਟਾਂਗੇ, ਤੇ ਇਹਨੂੰ ਭਾਵੇਂ ਘੋਟਣੇ ਨਾਲ ਘੋਟ ਲਵੋ ਤੇ ਭਾਵੇਂ ਮਧਾਣੀ ਨਾਲ, ਜਿਹਦੇ ਨਾਲ ਤੁਹਾਨੂੰ ਸੌਖਾ ਲੱਗਦਾ ਉਹਦੇ ਨਾਲ ਘੋਟ ਲਵੋ, ਠੀਕ ਹੈ। ਤੇ ਮੈਂ ਤੁਹਾਨੂੰ ਇੱਕ ਤਰੀਕਾ ਹੋਰ ਦੱਸਦੀ ਹਾਂ ਇਹਨੂੰ ਘੋਟਣ ਦਾ, ਜਿਹੜਾ ਕਿ ਜਲਦੀ, ਅੱਜ ਕੱਲ੍ਹ ਸਾਰੇ ਕੰਮ ਦੀ ਸਭ ਨੂੰ ਜਲਦੀ ਹੁੰਦੀ ਹੈ, ਤੇ ਉਹ ਕਿਹੜੇ ਤਰੀਕੇ ਨਾਲ ਘੋਟਿਆ ਜਾਂਦਾ ਉਹ ਵੀ ਮੈਂ ਤੁਹਾਨੂੰ ਦਿਖਾਨੀ ਆ, ਕਿਉਂਕਿ ਇਹਦੇ ਨਾਲ ਤੇ ਥੋੜਾ ਜਿਹਾ ਟਾਈਮ ਲੱਗਦਾ ਹੈ, ਪਰ ਘੋਟਿਆ ਬਹੁਤ ਵਧੀਆ ਜਾਂਦਾ ਹੈ। ਉਹ ਕੀ ਤਰੀਕਾ ਹੈ? ਇਹ ਹੈਂਡ ਬਲੈਂਡਰ ਨਾਲ ਘੋਟਣ ਦਾ। ਇਹਦੇ ਨਾਲ ਬਹੁਤ ਜਲਦੀ ਹੋ ਜਾਂਦੀ ਹੈ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਤੇ ਬਸ ਇਸ ਤਰ੍ਹਾਂ ਹੀ ਇਹਨੂੰ ਹੌਲੀ ਹੌਲੀ ਘੋਟੀ ਜਾਣਾ ਹੈ। ਤੇ ਇਹਨੂੰ ਨਾ ਹੈਂਡ ਬਲੈਂਡਰ ਨੂੰ ਲਗਾਤਾਰ ਚਲਾਉਂਦੇ ਹੋਏ ਨਹੀਂ ਘੋਟਣਾ, ਨਹੀਂ ਤੇ ਕੀ ਹੋਏਗਾ, ਬਹੁਤ ਜ਼ਿਆਦਾ ਪਤਲਾ ਹੋ ਜਾਏਗਾ ਸਾਗ। ਜੇ ਔਨ ਆਫ ਔਨ ਆਫ ਕਰਦੇ ਹੋਏ ਘੋਟੋਗੇ ਨਾ, ਤੇ ਕੀ ਹੈ ਕਿ ਵਧੀਆ ਟੈਕਸਚਰ ਆਏਗਾ ਸਾਗ ਦਾ, ਜਿਵੇਂ ਕਿ ਘੋਟਣੇ ਨਾਲ ਘੋਟਿਆ ਹੁੰਦਾ ਹੈ, ਠੀਕ ਹੈ ਜੀ। ਬਸ ਇਸ ਤਰ੍ਹਾਂ ਹੀ ਕਦੀ ਚਲਾਣਾ ਹੈ ਤੇ ਕਦੀ ਬੰਦ ਕਰਦੇ ਹੋਏ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਘੋਟ ਲਵਾਂਗੇ। ਤੇ ਹੁਣ ਦੇਖੋ ਜੀ, ਇਹ ਸਾਗ ਨੂੰ ਨਾ ਮੈਂ ਥੋੜਾ ਜਿਹਾ ਘੋਟਣੇ ਨਾਲ ਘੋਟ ਲਿਆ ਸੀ, ਤੇ ਫਿਰ ਹੈਂਡ ਬਲੈਂਡਰ ਨਾਲ ਤੇ ਵਧੀਆ ਘੋਟ ਚੁੱਕਿਆ ਹੈ ਨਾ। ਇਹ ਦੇਖੋ, ਇਸ ਤਰ੍ਹਾਂ ਦਾ ਟੈਕਸਚਰ ਆਉਣਾ ਚਾਹੀਦਾ। ਤੇ ਜਿਹੜਾ ਮੱਕੀ ਦਾ ਆਟਾ ਆਪਾਂ ਇਹਦੇ ਵਿੱਚ ਪਾਇਆ ਸੀ, ਉਹ ਵੀ ਵਧੀਆ ਮਿਕਸ ਹੋ ਗਿਆ। ਤੇ ਹੁਣ ਗੈਸ ਦੀ ਫਲੇਮ ਨੂੰ ਫਿਰ ਤੋਂ ਔਨ ਕਰ ਦਾਂਗੇ, ਤੇ ਫਲੇਮ ਨੂੰ ਔਨ ਕਰਕੇ ਨਾ, ਗੈਸ ਨੂੰ ਮੀਡੀਅਮ ਫਲੇਮ ਤੇ ਕਰਕੇ ਆਪਾਂ ਇਹਨੂੰ ਥੋੜੀ ਦੇਰ ਪਕਾਵਾਂਗੇ ਢੱਕ ਕੇ। ਇਹਨੂੰ ਆਪਾਂ ਤਾਂ ਪਕਾਉਣਾ ਹੈ ਕਿ ਜਿਹੜਾ ਆਪਾਂ ਇਹਦੇ ਵਿੱਚ ਆਲਣ ਪਾਇਆ ਨਾ ਮੱਕੀ ਦਾ ਆਟਾ, ਉਹ ਪੱਕ ਜਾਵੇ। ਤੇ ਢੱਕ ਕੇ ਤਾਂ ਪਕਾਉਣਾ ਹੈ ਕਿ ਇਹ ਚੋਂ ਬਹੁਤ ਸਾਰੀਆਂ ਛਿੱਟਾਂ ਉੱਡਣਗੀਆਂ, ਜੋ ਕਿ ਹੱਥਾਂ ਤੇ ਵੀ ਪੈ ਸਕਦੀਆਂ ਨੇ ਤੇ ਗੈਸ ਤੇ ਵੀ। ਇਸ ਕਰਕੇ ਹੁਣ ਢੱਕ ਕੇ ਇਹਨੂੰ ਆਪਾਂ ਪੰਜ ਤੋਂ ਸੱਤ ਮਿੰਟ ਤੱਕ ਪਕਾਵਾਂਗੇ। ਤੇ ਇੱਥੇ ਆਲਣ ਪਾਉਣ ਤੋਂ ਬਾਅਦ ਸਾਗ ਨੂੰ ਰਿੱਝਦੇ ਹੋਏ ਸੱਤ ਅੱਠ ਮਿੰਟ ਹੋ ਚੁੱਕੇ ਨੇ ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਬੰਦ ਕਰਨ ਤੋਂ ਬਾਅਦ ਢੱਕਣ ਹਟਾਵਾਂਗੇ, ਨਹੀਂ ਤੇ ਕੀ ਹੋਏਗਾ ਕਿ ਸਾਗ ਦੇ ਛਿੱਟੇ ਜਿਹੜੇ ਨੇ ਇੱਕਦਮ ਬਾਹਰ ਆਣਗੇ। ਤੇ ਹੁਣ ਇਹ ਢੱਕਣ ਨੂੰ ਹਟਾ ਕੇ ਆਪਾਂ ਸਾਗ ਦੀ ਕੰਸਿਸਟੈਂਸੀ ਚੈੱਕ ਕਰ ਲੈਂਦੇ ਹਾਂ। ਤੇ ਇੱਥੇ ਵੇਖੋ ਜੀ, ਸਾਗ ਸਾਡਾ ਬਹੁਤ ਹੀ ਵਧੀਆ ਪੱਕ ਗਿਆ, ਮਿਕਸ ਵੀ ਹੋ ਗਿਆ ਅੱਛੀ ਤਰ੍ਹਾਂ ਤੇ ਇਹਦੀ ਕੰਸਿਸਟੈਂਸੀ ਦੇਖੋ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ, ਹੈਨਾ। ਪਹਿਲਾਂ ਆਪਾਂ ਇਹਨੂੰ ਦਸ ਤੋਂ ਬਾਰਾਂ ਮਿੰਟ ਖੁੱਲ੍ਹਾ ਰਿਝਾਇਆ, ਫਿਰ ਪ੍ਰੈਸ਼ਰ ਦੇ ਕੇ ਅੱਧਾ ਘੰਟਾ ਰਿਝਾਇਆ ਤੇ ਸੱਤ ਤੋਂ ਅੱਠ ਮਿੰਟ ਆਲਣ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਰਿਝਾਇਆ ਇਹਨੂੰ ਰਿਝਾਇਆ ਸਾਗ ਨੂੰ, ਔਰ ਬਹੁਤ ਹੀ ਵਧੀਆ ਸਾਗ ਬਣ ਕੇ ਤਿਆਰ ਹੋਇਆ। ਇਹ ਦੇਖੋ। ਤੇ ਹੁਣ ਆਪਾਂ ਸਾਗ ਨੂੰ ਦੇਵਾਂਗੇ ਇੱਕ ਛੋਟਾ ਜਿਹਾ ਤੜਕਾ। ਤੇ ਤੜਕਾ ਲਾਉਣ ਵਾਸਤੇ ਲਵਾਂਗੇ ਇੱਕ ਛੋਟਾ ਜਿਹਾ ਤੜਕਾ ਪੈਨ ਤੇ ਉਹਦੇ ਵਿੱਚ ਪਾਵਾਂਗੇ ਦੋ ਤੋਂ ਤਿੰਨ ਵੱਡੇ ਚਮਚ ਘਿਓ ਦੇ। ਤੇ ਘਿਓ ਜ਼ਰੂਰ ਪਾਓ ਸਾਗ ਵਿੱਚ, ਕਿਉਂਕਿ ਸਾਗ ਦੀ ਫਿਰ ਨਾ ਖੁਸ਼ਕੀ ਨਹੀਂ ਆਉਂਦੀ। ਸਾਗ ਖੁਸ਼ਕ ਹੁੰਦਾ ਹੈ ਨਾ ਥੋੜਾ ਜਿਹਾ, ਤੇ ਘਿਓ ਨਾਲ ਬਹੁਤ ਵਧੀਆ ਸਵਾਦ ਹੋ ਜਾਂਦਾ ਹੈ। ਤੇ ਜਦੋਂ ਘਿਓ ਗਰਮ ਹੋ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਹਿੰਗ। ਹਿੰਗ ਜ਼ਰੂਰ ਪਾਇਓ, ਸਵਾਦ ਬਹੁਤ ਵਧੀਆ ਆਉਂਦਾ ਹੈ। ਤੇ ਹਿੰਗ ਥੋੜੀ ਜਿਹੀ ਭੁੱਜ ਜਾਵੇ ਤੇ ਨਾਲ ਹੀ ਪਾਵਾਂਗੇ ਇਸ ਤਰ੍ਹਾਂ ਲੰਬੇ ਪਤਲੇ ਕੱਟੇ ਹੋਏ ਅਦਰਕ। ਤੇ ਬਸ ਅਦਰਕ ਥੋੜਾ ਜਿਹਾ ਭੁੱਜ ਜਾਵੇ ਨਾ, ਤੇ ਨਾਲ ਹੀ ਪਾ ਦੇਵਾਂਗੇ ਦੋ ਹਰੀਆਂ ਮਿਰਚਾਂ ਇਸ ਤਰ੍ਹਾਂ ਲੰਬੀਆਂ ਪਤਲੀਆਂ ਕੱਟੀਆਂ ਹੋਈਆਂ। ਵੱਡੀਆਂ ਵਾਲੀਆਂ ਮਿਰਚਾਂ ਲਈਆਂ ਨੇ ਜਿਹੜੀਆਂ ਤਿੱਖੀਆਂ ਘੱਟ ਹੁੰਦੀਆਂ ਨੇ, ਤੇ ਇੱਕ ਮਿਰਚ ਦੇ ਮੈਂ ਇੱਥੇ ਚਾਰ ਪੀਸ ਕਰ ਲਏ ਨੇ, ਯਾਨੀ ਕਿ ਚਾਰ ਹਿੱਸਿਆਂ 'ਚ ਵੰਡ ਲਈਆਂ ਨੇ ਕੱਟ ਕੇ। ਤੇ ਇਹਨਾਂ ਨੂੰ ਆਪਾਂ ਬਹੁਤ ਥੋੜਾ ਜਿਹਾ ਭੁੰਨਣਾ ਹੈ, ਜ਼ਿਆਦਾ ਨਹੀਂ। ਤੇ ਇੱਥੇ ਤੁਸੀਂ ਪਿਆਜ਼ ਟਮਾਟਰ ਦਾ ਤੜਕਾ ਵੀ ਦੇ ਸਕਦੇ ਹੋ, ਪਰ ਮੈਂ ਅੱਜ ਪਿਆਜ਼ ਟਮਾਟਰ ਦਾ ਤੜਕਾ ਨਾ ਦੇ ਕੇ ਇਹਦੇ ਵਿੱਚ ਅਦਰਕ ਔਰ ਹਰੀ ਮਿਰਚ ਦਾ ਤੜਕਾ ਦੇ ਰਹੀ ਹਾਂ, ਹਿੰਗ ਦਾ ਨਾਲੇ ਘਿਓ ਦਾ। ਬਹੁਤ ਹੀ ਵਧੀਆ ਸਵਾਦ ਆਉਂਦਾ ਹੈ। ਪਿਆਜ਼ ਤੇ ਆਪਾਂ ਵਿੱਚ ਪਾਈ ਦਿੱਤੇ ਸੀ, ਪਿਆਜ਼, ਲਸਣ, ਅਦਰਕ, ਤੇ ਉੱਪਰੋਂ ਇਹ ਤੜਕਾ ਦੇ ਰਹੀ ਹਾਂ, ਇਹਦਾ ਫਲੇਵਰ ਵੀ ਬਹੁਤ ਹੀ ਵਧੀਆ ਆਉਂਦਾ ਹੈ। ਤੇ ਤੁਸੀਂ ਚਾਹੋ ਤਾਂ ਪਿਆਜ਼ ਟਮਾਟਰ ਦਾ ਤੜਕਾ ਵੀ ਲਾ ਸਕਦੇ ਹੋ, ਹੈਨਾ। ਤੇ ਬਸ ਹੁਣ ਇੱਥੇ ਥੋੜੀ ਜਦੋਂ ਭੁੱਜ ਜਾਣ ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਬਹੁਤ ਜ਼ਿਆਦਾ ਇਹਨਾਂ ਨੂੰ ਨਹੀਂ ਰਾੜਨਾ, ਯਾਨੀ ਕਿ ਲਾਲ ਗਿਚ ਨਹੀਂ ਕਰਨਾ। ਤੇ ਬਸ ਗੈਸ ਬੰਦ ਕਰਨ ਤੋਂ ਬਾਅਦ ਨਾ ਥੋੜੀਆਂ ਜਿਹੀਆਂ, ਯਾਨੀ ਕਿ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਇੱਥੇ ਕੁੱਟੀਆਂ ਹੋਈਆਂ ਲਾਲ ਮਿਰਚਾਂ। ਇਹ ਬਹੁਤ ਹੀ ਵਧੀਆ ਲੱਗਦੀਆਂ ਨੇ, ਨਾਲੇ ਸਵਾਦ ਵੀ ਵਧੀਆ ਆਉਂਦਾ ਇਹਨਾਂ ਦਾ। ਤੇ ਬਸ ਇਹਨੂੰ ਮਿਕਸ ਕਰਕੇ ਹੁਣ ਆਪਾਂ ਫਟਾਫਟ ਸਾਗ ਦੇ ਉੱਤੇ ਪਾ ਦੇਵਾਂਗੇ ਵਧੀਆ ਜਿਹਾ ਤੜਕਾ। ਤੇ ਬਸ ਇਹ ਤੜਕੇ ਨੂੰ ਹੁਣ ਆਪਾਂ ਸਾਗ ਦੇ ਉੱਪਰ ਪਾ ਦੇਵਾਂਗੇ। ਤੇ ਇਸ ਤਰ੍ਹਾਂ ਤੁਸੀਂ ਸਾਗ ਬਣਾਇਓ, ਤੁਹਾਨੂੰ ਬਹੁਤ ਪਸੰਦ ਆਏਗਾ। ਤੇ ਪਿਆਜ਼ ਟਮਾਟਰ ਦੇ ਤੜਕੇ ਵਾਲੇ ਸਾਗ ਦੀ ਰੈਸਿਪੀ ਵੀ ਮੈਂ ਆਪਣੇ ਚੈਨਲ ਤੇ ਅਪਲੋਡ ਕੀਤੀ ਹੋਈ ਹੈ, ਤੁਸੀਂ ਉਹ ਵੀ ਵੇਖ ਸਕਦੇ ਹੋ। ਤੇ ਅੱਜ ਮੈਂ ਇਸ ਤਰ੍ਹਾਂ ਦਾ ਬਣਾਇਆ ਹੈ ਸਾਗ ਔਰ ਬਹੁਤ ਹੀ ਵਧੀਆ ਸਵਾਦ ਆਉਂਦਾ ਇਹਦਾ। ਤੇ ਇਹ ਲਓ ਜੀ, ਫੁੱਲ ਐਂਡ ਫਾਈਨਲ ਸਾਡਾ ਸਰੋਂ ਦਾ ਸਾਗ ਹੋ ਗਿਆ ਤਿਆਰ। ਤੇ ਹੁਣ ਆਪਾਂ ਬਣਾਉਂਦੇ ਹਾਂ ਮੱਕੀ ਦੀਆਂ ਰੋਟੀਆਂ। ਤੇ ਮੱਕੀ ਦੀ ਰੋਟੀ ਬਣਾਉਣ ਵਾਸਤੇ ਮੈਂ ਇੱਥੇ ਲਿਆ ਇੱਕ ਕੱਪ ਛਾਨਿਆ ਹੋਇਆ ਮੱਕੀ ਦਾ ਆਟਾ। ਤੇ ਮੱਕੀ ਦੇ ਆਟੇ ਨੂੰ ਯੂਜ਼ ਕਰਨ ਤੋਂ ਪਹਿਲਾਂ ਨਾ ਛਾਨੋ ਜ਼ਰੂਰ, ਉਹਦੇ ਨਾਲ ਕੀ ਹੁੰਦਾ ਹੈ ਕਿ ਰੋਟੀ ਬਿਲਕੁਲ ਮੁਲਾਇਮ ਬਣਦੀ ਹੈ, ਕਿਉਂਕਿ ਵਿੱਚ ਥੋੜਾ ਮੋੜਾ ਵੀ ਜੇ ਮੱਕੀ ਦਾ ਕੋਈ ਦਾਣਾ ਰਹਿ ਜਾਏ ਜਾਂ ਆਲਣ ਜੋ ਹੁੰਦਾ ਇਹਦੇ ਵਿੱਚ ਬੂੜਾ ਸੂੜਾ ਜਿਹਾ, ਉਹ ਨਿਕਲ ਕੇ ਵੱਖਰਾ ਹੋ ਜਾਂਦਾ ਹੈ ਔਰ ਰੋਟੀ ਬਹੁਤ ਹੀ ਵਧੀਆ ਬਣਦੀ ਹੈ। ਤੇ ਹੁਣ ਇਹ ਆਟੇ ਨੂੰ ਆਪਾਂ ਗਰਮ ਪਾਣੀ ਨਾਲ ਗੁੰਨਾਂਗੇ। ਤੇ ਇਹਦੇ ਵਿੱਚ ਨਾ ਥੋੜਾ ਥੋੜਾ ਗਰਮ ਪਾਣੀ ਪਾਈ ਜਾਵਾਂਗੇ, ਬਹੁਤ ਜ਼ਿਆਦਾ ਗਰਮ ਨਹੀਂ ਹੈ, ਪਰ ਕੋਸੇ ਤੋਂ ਥੋੜਾ ਜਿਹਾ ਜ਼ਿਆਦਾ ਗਰਮ ਹੈ।
ਇੰਨਾ ਕੁ ਆਪਾਂ ਗਰਮ ਪਾਣੀ ਲੈਣਾ ਹੈ ਤੇ ਥੋੜਾ ਥੋੜਾ ਪਾਣੀ ਪਾ ਕੇ ਨਾ ਤੇ ਆਪਾਂ ਇਹ ਮੁਲਾਇਮ ਜਿਹਾ ਆਟਾ ਗੁੰਨ ਕੇ ਤਿਆਰ ਕਰ ਲੈਣਾ ਹੈ। ਤੇ ਇਹ ਲਓ ਜੀ, ਇੱਕ ਕੱਪ ਮੱਕੀ ਦੇ ਆਟੇ ਵਿੱਚ ਅੱਧਾ ਕੱਪ ਗਰਮ ਪਾਣੀ ਪਾ ਕੇ ਤੇ ਮੈਂ ਮੁਲਾਇਮ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਿਆ। ਤੇ ਅੱਜ ਮੈਂ ਥੋੜੀ ਰੋਟੀ ਬਣਾਉਣੀ ਹੈ ਨਾ, ਇਸ ਕਰਕੇ ਮੈਂ ਇੱਕ ਕੱਪ ਹੀ ਆਟਾ ਗੁੰਨਿਆ। ਤੇ ਹੁਣ ਆਪਾਂ ਇਹ ਆਟੇ ਨੂੰ ਪੰਜ ਤੋਂ ਸੱਤ ਮਿੰਟ ਤੱਕ ਢੱਕ ਕੇ ਰੱਖ ਦੇਵਾਂਗੇ। ਪੰਜ ਸੱਤ ਮਿੰਟ ਢੱਕ ਕੇ ਰੱਖਣ ਤੋਂ ਬਾਅਦ ਹੁਣ ਹੱਥ ਤੇ ਥੋੜਾ ਜਿਹਾ ਘਿਓ ਜਾਂ ਤੇਲ ਲਾ ਕੇ ਆਟੇ ਨੂੰ ਆਪਾਂ ਇੱਕ ਵਾਰੀ ਇਕੱਠਾ ਜਿਹਾ ਕਰ ਲਵਾਂਗੇ, ਨਾਲੇ ਮੁਲਾਇਮ ਕਰ ਲਵਾਂਗੇ। ਆਟਾ ਜਿੰਨਾ ਵਧੀਆ ਗੁੱਝਿਆ ਹੋਏਗਾ ਨਾ ਮੱਕੀ ਦਾ ਆਟਾ, ਉਨੀ ਹੀ ਰੋਟੀ ਬਹੁਤ ਹੀ ਵਧੀਆ ਬਣੇਗੀ, ਮੁਲਾਇਮ ਬਣੇਗੀ। ਬਸ ਇਸ ਤਰ੍ਹਾਂ ਕਰਦੇ ਹੋਏ ਇਹਨੂੰ ਆਪਾਂ ਮੁਲਾਇਮ ਕਰ ਲੈਣਾ। ਤੇ ਲਓ ਜੀ, ਆਟਾ ਤਿਆਰ ਹੋ ਗਿਆ। ਤੇ ਜਿਵੇਂ ਮੈਂ ਅੱਧਾ ਕੱਪ ਪਾ ਕੇ ਆਟਾ ਗੁੰਨਿਆ ਨਾ, ਤੇ ਇਹ ਜ਼ਰੂਰੀ ਨਹੀਂ ਹੈ ਕਿ ਜਿਹੜਾ ਤੁਸੀਂ ਆਟਾ ਗੁੰਨੋ ਉਹ ਵੀ ਅੱਧੇ ਕੱਪ 'ਚ ਹੀ ਗੁੱਝੇ। ਤੇ ਜਿਸ ਹਿਸਾਬ ਨਾਲ ਇਸ ਤਰ੍ਹਾਂ ਸੌਂਫ ਦਾ ਆਟੇ ਦਾ ਜਿੰਨਾ ਪਾਣੀ ਪਏ ਓਨਾ ਪਾ ਲਵੋ, ਕਿਉਂਕਿ ਮੱਕੀ ਦਾ ਆਟਾ ਅਲੱਗ-ਅਲੱਗ ਹੁੰਦਾ ਹੈ ਤੇ ਵੱਖਰਾ ਵੱਖਰਾ ਪਾਣੀ ਐਬਜ਼ੌਰਬ ਕਰਦਾ ਹੈ। ਤੇ ਆਟਾ ਗੁੰਨਣ ਤੋਂ ਬਾਅਦ ਹੁਣ ਆਪਾਂ ਇੱਥੇ ਲਵਾਂਗੇ ਇੱਕ ਬਟਰ ਪੇਪਰ। ਤੇ ਬਟਰ ਪੇਪਰ ਦੀ ਜਗ੍ਹਾ ਤੁਸੀਂ ਐਲੂਮੀਨੀਅਮ ਫਾਈਲ ਵੀ ਲੈ ਸਕਦੇ ਹੋ, ਜਿਹਦੇ ਵਿੱਚ ਰੋਟੀ ਲਪੇਟੀ ਦੀ ਹੈ, ਹੈ ਨਾ, ਤੇ ਪੋਲੀਥੀਨ ਬੈਗ ਵੀ ਲੈ ਸਕਦੇ ਹੋ, ਜਾਂ ਫਿਰ ਜਿਹੜਾ ਰਿਫਾਈਨਡ ਦਾ ਰਿਫਾਈਨਡ ਆਇਲ ਹੁੰਦਾ ਨਾ, ਉਹਦਾ ਜਿਹੜਾ ਲਿਫਾਫਾ ਹੁੰਦਾ ਉਹ ਵੀ ਲੈ ਸਕਦੇ ਹੋ। ਜਿਹੜਾ ਤੁਹਾਡੇ ਕੋਲ ਈਜ਼ੀਲੀ ਹੋਵੇ ਉਹ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਗੁੰਨੇ ਹੋਏ ਆਟੇ 'ਚੋਂ ਥੋੜਾ ਜਿਹਾ ਆਟਾ ਲੈ ਕੇ ਨਾ ਮੈਂ ਇਹਨੂੰ ਇਸ ਤਰ੍ਹਾਂ ਗੋਲ ਕਰ ਲਿਆ। ਤੇ ਹੁਣ ਇਹ ਜਿਹੜਾ ਬਟਰ ਪੇਪਰ ਲਿਆ ਹੈ ਨਾ, ਇਹਦੇ ਉੱਤੇ ਆਪਾਂ ਥੋੜਾ ਜਿਹਾ ਸੁੱਕਾ ਮੱਕੀ ਦਾ ਆਟਾ ਪਾਵਾਂਗੇ। ਤੇ ਫਿਰ ਇਹ ਗੋਲ ਪੇੜੇ ਨੂੰ ਨਾ ਇੱਥੇ ਰੱਖ ਕੇ ਹਲਕਾ ਜਿਹਾ ਫਲੈਟ ਕਰ ਲਵਾਂਗੇ ਪਹਿਲਾਂ, ਤੇ ਬਸ ਇਹਨੂੰ ਕਿਨਾਰਿਆਂ ਤੋਂ ਇਸ ਤਰ੍ਹਾਂ ਵੀ ਫਲੈਟ ਕਰ ਲਵਾਂਗੇ। ਤੇ ਫਿਰ ਕੀ ਕਰਾਂਗੇ, ਇਸ ਤਰ੍ਹਾਂ ਕਰਕੇ ਨਾ ਇਹਨੂੰ ਆਪਾਂ ਵਧਾਈ ਜਾਵਾਂਗੇ ਰੋਟੀ ਨੂੰ, ਜਾਂ ਤੇ ਇਹਨਾਂ ਨਾਲ ਜਾਂ ਇਹਨਾਂ ਨਾਲ, ਜਿੱਦਾਂ ਤੁਹਾਨੂੰ ਆਦਤ ਹੋਵੇ। ਮੈਂ ਇਸ ਤਰ੍ਹਾਂ ਉਂਗਲਾਂ ਨਾਲ ਵਧਾਉਂਦੀ ਹਾਂ ਤੇ ਕਈਆਂ ਨੂੰ ਆਦਤ ਹੁੰਦੀ ਹੈ ਹਥੇਲੀ ਨਾਲ ਵਧਾਉਂਦੇ ਨੇ, ਹੈ ਨਾ। ਤੇ ਬਸ ਆਪਾਂ ਇਸ ਤਰ੍ਹਾਂ ਵਧਾਈ ਜਾਣੀ ਹੈ, ਜਿੱਥੇ ਲੋੜ ਪਵੇ ਉੱਥੇ ਥੋੜਾ ਜਿਹਾ ਸੁੱਕਾ ਆਟਾ ਫੇਰ ਲਾ ਲੈਣਾ ਹੈ। ਤੇ ਮੈਂ ਇਸ ਤਰ੍ਹਾਂ ਹੱਥ ਨਾਲ ਰੋਟੀ ਵਧਾਉਂਦੀ ਪਈ ਹਾਂ ਨਾ, ਤੇ ਇੱਕ ਵੇਲਣੇ ਨਾਲ ਵੀ ਰੋਟੀ ਵਧਾਈ ਜਾਂਦੀ ਹੈ, ਬਣਦੀ ਹੈ, ਹੈ ਨਾ, ਜਿਵੇਂ ਕਣਕ ਦੀ ਰੋਟੀ ਬਣਾਉਂਦੇ ਆ, ਪਰ ਉਹਦੇ ਨਾਲੋਂ ਇਹ ਰੋਟੀ ਜ਼ਿਆਦਾ ਸਵਾਦ ਬਣਦੀ ਹੈ। ਤੇ ਉਸ ਤਰ੍ਹਾਂ ਦੀ ਰੋਟੀ ਕਿਵੇਂ ਬਣਦੀ ਹੈ ਉਹਦੀ ਵੀ ਮੈਂ ਰੈਸਿਪੀ ਆਪਣੇ ਚੈਨਲ ਤੇ ਅਪਲੋਡ ਕੀਤੀ ਹੋਈ ਹੈ, ਉਹ ਵੀ ਬਹੁਤ ਹੀ ਵਧੀਆ ਬਣਦੀ, ਪਰ ਇਹ ਜ਼ਿਆਦਾ ਸਵਾਦ ਬਣਦੀ ਹੈ। ਤੇ ਇਹ ਵੇਖੋ ਜੀ, ਬਹੁਤ ਵਧੀਆ ਰੋਟੀ ਬਣ ਕੇ ਤਿਆਰ ਹੈ, ਇਹ ਦੇਖੋ। ਤੇ ਰੋਟੀ ਨੂੰ ਸੇਕਣ ਵਾਸਤੇ ਮੈਂ ਇੱਥੇ ਤਵੇ ਨੂੰ ਗਰਮ ਕਰ ਲਿਆ ਤੇ ਗਰਮ ਕਰਨ ਤੋਂ ਬਾਅਦ ਨਾ ਥੋੜਾ ਜਿਹਾ ਘਿਓ ਲਾ ਕੇ ਇਹਨੂੰ ਮੁਲਾਇਮ ਵੀ ਕਰ ਲਿਆ। ਤੇ ਹੁਣ ਗਰਮ ਤਵੇ ਦੇ ਉੱਤੇ ਬੜੇ ਹੀ ਆਰਾਮ ਨਾਲ ਰੋਟੀ ਨੂੰ ਪਾ ਦੇਵਾਂਗੇ। ਤੇ ਤੁਸੀਂ ਵੇਖ ਸਕਦੇ ਹੋ ਕਿ ਰੋਟੀ ਕਿਤੋਂ ਵੀ ਟੁੱਟੀ ਨਹੀਂ ਹੈ, ਹਨਾ। ਕਿਨਾਰਿਆਂ ਤੋਂ ਜ਼ਰੂਰ ਥੋੜੀ ਜਿਹੀ ਉਸ ਤਰ੍ਹਾਂ ਦੀ ਹੈ ਇਰੈਗੂਲਰ ਜੀ, ਕਿਉਂਕਿ ਮੱਕੀ ਦਾ ਆਟਾ ਹੈ ਤੇ ਇਸ ਤਰ੍ਹਾਂ ਹੋ ਹੀ ਜਾਂਦੀ ਹੈ ਥੋੜੀ ਜਿਹੀ। ਇੱਕ ਪਾਸਿਓਂ ਥੋੜੀ ਜਿਹੀ ਸੇਕਣ ਤੋਂ ਬਾਅਦ ਹੁਣ ਆਪਾਂ ਇਹਦੀ ਸਾਈਡ ਚੇਂਜ ਕਰ ਦੇਵਾਂਗੇ। ਮੱਕੀ ਦੀ ਰੋਟੀ ਤੇ ਸਰੋਂ ਦੇ ਸਾਗ ਨੂੰ ਬਣਨ 'ਚ ਟਾਈਮ ਜ਼ਰੂਰ ਲੱਗਦਾ ਹੈ, ਪਰ ਸਵਾਦ ਬੜਾ ਆਉਂਦਾ ਇਹਨੂੰ ਖਾ ਕੇ, ਹੈ ਨਾ, ਖਾਸ ਕਰ ਠੰਡ ਦੇ ਮੌਸਮ ਵਿੱਚ। ਤੇ ਹੁਣ ਇਹਦੇ ਉੱਤੇ ਆਪਾਂ ਲਾ ਲਵਾਂਗੇ ਥੋੜਾ ਜਿਹਾ ਘਿਓ। ਜੇ ਤਾਂ ਰੋਟੀ ਬਣਾਉਣੀ ਹੈ ਤਾਂ ਘਿਓ ਨਾ ਲਾਓ, ਤੇ ਜੇ ਥੋੜਾ ਜਿਹਾ ਪਰੌਂਠੇ ਵਾਂਗੂ ਬਣਾਉਣਾ ਹੈ ਤੇ ਥੋੜਾ ਜਿਹਾ ਘਿਓ ਦੋਨੋਂ ਸਾਈਡ ਤੋਂ ਲਾ ਕੇ ਇਹਨੂੰ ਵਧੀਆ ਜਿਹਾ ਸੇਕ ਲਵੋ। ਗੈਸ ਦੀ ਫਲੇਮ ਨੂੰ ਨਾਲ ਨਾਲ ਸੈੱਟ ਕਰ ਲਵੋ। ਬਿਲਕੁਲ ਫੁੱਲ ਤੇ ਵੀ ਬਣਾਵਾਂਗੇ ਤੇ ਕਈ ਵਾਰ ਰੋਟੀ ਸੜ ਜਾਂਦੀ ਹੈ, ਤੇ ਬਿਲਕੁਲ ਸਲੋ ਤੇ ਵੀ ਬਣਾਵਾਂਗੇ ਤੇ ਰੋਟੀ ਸੁੱਕ ਜਾਂਦੀ ਹੈ। ਤੇ ਜਦੋਂ ਰੋਟੀ ਘਿਓ ਲਾਉਣ ਤੋਂ ਬਾਅਦ ਦੋਨੋਂ ਪਾਸਿਓਂ ਸਿੱਕ ਜਾਵੇ, ਇਸ ਤਰ੍ਹਾਂ ਦੀ ਵਧੀਆ ਜੀ ਗੋਲਡਨ ਜਿਹੇ ਕਲਰ 'ਚ ਆ ਜਾਏ, ਹਨਾ, ਤੇ ਉਸ ਤੋਂ ਆਪਾਂ ਤਵੇ ਤੋਂ ਲਾਹ ਕੇ ਪਲੇਟ 'ਚ ਰੱਖ ਲਵਾਂਗੇ। ਤੇ ਲਓ ਜੀ, ਮੱਕੀ ਦੀਆਂ ਰੋਟੀਆਂ ਵੀ ਹੋ ਗਈਆਂ ਤਿਆਰ। ਤੇ ਗਰਮ ਗਰਮ ਸਰੋਂ ਦੇ ਸਾਗ ਨਾਲ ਮੱਕੀ ਦੀਆਂ ਰੋਟੀਆਂ ਨੂੰ ਖਾਓ, ਬਹੁਤ ਹੀ ਸਵਾਦ ਆਏਗਾ। ਤੇ ਸਾਗ ਦੇ ਉੱਤੇ ਪਾਓ ਮੱਖਣ ਘਰ ਦਾ ਬਣਿਆ ਹੋਇਆ ਤਾਜ਼ਾ ਤਾਜ਼ਾ, ਨਾਲ ਹੋਵੇ ਮੂਲੀ, ਅਦਰਕ ਮਿਰਚ ਦਾ ਅਚਾਰ, ਸ਼ੱਕਰ, ਘਿਓ, ਦਹੀਂ, ਆਂਵਲੇ ਦਾ ਅਚਾਰ ਤੇ ਨਾਲ ਲੱਸੀ, ਸਵਾਦ ਹੀ ਆ ਜਾਏਗਾ।